ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਰਾਵੀ ਦਰਿਆ ਨੇ ਡੇਰਾ ਬਾਬਾ ਨਾਨਕ 'ਚ ਪੈਂਦੇ ਸ਼੍ਰੀ ਕਰਤਾਰਪੁਰ ਕੋਰੀਡੋਰ ਧੁੱਸੀ ਬੰਦ ਵਿੱਚ ਪਾੜ ਪਾ ਦਿੱਤਾ ਹੈ, ਜਿਸ ਕਰਕੇ ਲਾਗਲੇ ਪਿੰਡਾਂ ਦੇ ਵਿੱਚ ਖਤਰਾ ਬਣਿਆ ਹੋਇਆ ਹੈ। ਇਸ ਮੌਕੇ ਮਜ਼ਦੂਰ ਲੋਕਾਂ ਨੇ ਜਾਣਕਾਰੀ ਦਿੱਤੀ ਕਿ ਉਹ ਸਾਰੀ ਰਾਤ ਸੁੱਤੇ ਨਹੀਂ ਅਤੇ ਉਹਨਾਂ ਵੱਲੋਂ ਜਦੋਜਹਿਦ ਕੀਤੀ ਗਈ ਕਿ ਧੁੱਸੀ ਬੰਨ ਨੂੰ ਦਰੁਸਤ ਕੀਤਾ ਜਾਵੇ, ਪਰ ਰਾਤ ਕਰੀਬ ਇੱਕ ਵਜੇ ਧੁੱਸੀ ਬੰਨ ਦੇ ਵਿੱਚ ਕਰਤਾਰਪੁਰ ਕੋਰੀਡੋਰ ਨੇੜੇ ਪਾੜ ਪਿਆ ਹੈ, ਜਿਸ ਕਰਕੇ ਪਿੰਡਾਂ ਵਿੱਚ ਪਾਣੀ ਆਉਣਾ ਸ਼ੁਰੂ ਹੋਇਆ ਹੈ। ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਤੇ ਵੀ ਆਪਣਾ ਗੁੱਸਾ ਜ਼ਾਹਰ ਕੀਤਾ। ਉਹਨਾਂ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਹੀਲਾ ਨਹੀਂ ਕੀਤਾ ਜਾ ਰਿਹਾ। ਇਸ ਮੌਕੇ ਮਜ਼ਦੂਰ ਲੋਕਾਂ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਘੰਟਾ ਕੋਰੀਡੋਰ ਤੇ ਅੱਧਾ ਹੁਣ ਆ ਗਿਆ।
ਓਏ ਉੱਥੇ ਜਿਹੜੇ, ਹਾਂ ਹਾਂ, ਉਹ ਤੇ ਉਧਰੋਂ ਵੀ ਜਿੱਥੇ ਥਾਂ ਹੈਗੀ।
ਉਹ ਪੁਲ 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 ਦੇ ਉੱਤੇ ਟਾਰਚਾਂ ਮਾਰਦੇ ਬੰਦੇ ਪੁਲ ਦੇ ਉੱਤੇ।
ਉਹ ਪੁਲ ਦੇ ਉੱਤੋਂ ਮਾਰਨ ਡਿਆ।
ਆ ਬਹਿ ਗਿਆ ਈ ਉਹ। ਹੈਂ? ਆ ਬਹਿ ਗਏ ਤੂੰ।
ਆਹੋ, ਮਾੜਾ ਮਾੜਾ ਡਾਊਨ ਹੋਣ ਡਿਆ ਕੰਮ। ਜਿਹੜਾ ਉਹ ਡਿੱਗਾ ਨਹੀਂ ਆ ਗੁਰਜੀ, ਉਹ ਗੁਰਜੀ ਇਹਦੇ
ਉਹ ਗੁਰਜੀ ਡੇਗੀ ਹੈ ਜਿਹਦੇ ਤੇ ਦੂਰਬੀਨ ਲਾ ਕੇ ਵੇਂਦੇ। ਹਾਂ, ਉਹ।
ਹਾਂਜੀ, ਸਾਨੂੰ ਵੀ ਹੁਣੇ ਹੀ ਪਤਾ ਲੱਗਾ ਜੀ, ਦਸ ਪੰਦਰਾਂ ਮਿੰਟ ਹੋਏ ਆ ਤੇ ਆਪਾਂ ਪਿੰਡੋਂ ਚੱਲ ਕੇ ਆਏ ਆ। ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ, ਕੱਲ ਪਰਸੋਂ ਦਾ ਹੀ ਇਹ ਪਤਾ ਸੀ ਵੀ ਇਹ ਨੁਕਸਾਨ ਹੋ ਜਾਣਾ ਵਾ ਇੰਨੇ ਪਿੰਡਾਂ ਦਾ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਜੀ। ਜੇ ਬੰਨ ਟੁੱਟ ਗਿਆ ਤੇ ਇਹਨਾਂ ਪਿੰਡਾਂ ਦਾ ਰੱਤਰ ਛੱਤਰ ਤੋਂ ਲੈ ਕੇ ਜੂੰ ਠਾਹ ਨੂੰ ਬੜਾ ਨੁਕਸਾਨ ਜ਼ਿਆਦਾ ਹੋਏਗਾ ਜੀ ਇਹਨਾਂ ਪਿੰਡਾਂ ਦਾ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਵੀ ਇੱਥੇ ਪਹੁੰਚ ਕੇ ਤੇ ਆਪਣਾ ਜ਼ਿੰਮੇਵਾਰੀ ਸਮਝਣ। ਤੇ ਲੋਕ ਭੱਜੇ ਫਿਰਨ ਦੇ ਜੀ ਲਾਗੇ ਚਾਗੇ ਦੇ ਲੋਕਾਂ ਬੜਾ ਯਤਨ ਕੀਤਾ, ਕਈ ਥਾਵਾਂ ਤੋਂ ਧੁੱਸੀਆਂ ਬੈਠੀਆਂ ਲੋਕਾਂ ਨੇ ਬੱਧੀਆਂ ਨੇ। ਤੇ ਪ੍ਰਸ਼ਾਸਨ ਦੀ ਨਹੀਂ ਆਪਾਂ ਕੋਈ ਵੀਡੀਓ ਵੇਖੀ ਆਈ ਵੀ ਪ੍ਰਸ਼ਾਸਨ ਬੰਨਣ ਡਿਆ। ਤੇ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ।
ਆ ਜੀ। ਪਹਿਲਾਂ ਤੇ ਪਾਣੀ ਜਿਹੜਾ ਵਾ ਬਿਲਕੁਲ ਨਾਰਮਲ ਸੀ, ਤਾਰਾਂ ਦੇ ਥੱਲੇ ਹੀ ਚਾਰ ਵਜੇ ਤੱਕ। ਹੌਲੀ ਹੌਲੀ ਵਧਣਾ ਚਾਲੂ ਹੋਇਆ ਹੈ ਪਾਣੀ। ਸ਼ਾਮ ਪੈਂਦਿਆਂ ਨੌਂ ਵਜੇ ਤੱਕ ਇਹ ਤਾਰਾਂ ਤੋਂ ਪਾਰ ਹੋ ਗਿਆ। ਹਾਂਜੀ, ਦਸ ਵਜੇ ਤੱਕ ਧੂਸੀ ਦਾ ਲੈਵਲ ਬਿਲਕੁਲ ਬਿਲਕੁਲ ਲੈਵਲ ਤੇ ਹੋ ਗਿਆ ਜੀ। ਜਿੰਨੇ ਚਿਰ ਨੂੰ ਜਿਹੜੇ ਅ, ਫੌਜ ਨੇ ਮੋਰਚੇ ਪੁੱਟੇ ਸੀ, ਉਹਨਾਂ ਨੂੰ ਕਵਰ ਕਰਨ ਦੇ ਹਾਂ, ਉਹਨਾਂ ਦੀ ਮਿੱਟੀ ਪਾਉਣ ਦੇ ਹਾਂ, ਉਹਨਾਂ ਦੇ ਵਿੱਚ ਬੋਰੀਆਂ ਭਰ ਕੇ ਲਾਉਣ ਦੇ ਹਾਂ। ਉਧਰੋਂ ਕਵਰ ਕਰਦਿਆਂ ਕਰਦਿਆਂ ਜਿਹੜਾ ਕੋਰੀਡੋਰ ਪੁਲ ਦੇ ਥੱਲੇ ਆ, ਉਥੋਂ ਪਾੜ ਪੈ ਗਿਆ। ਮੀਂਹ ਆਉਣ ਕਰਕੇ ਸੰਗਤ ਵਾਪਸ ਆ ਗਈ, ਉਹ ਪਾੜ ਮੁੜ ਕੇ ਰੁਕਿਆ ਹੀ ਨਹੀਂ ਆ। ਉਹ ਤੇ ਹੁਣ ਬਰਬਾਦੀ ਦਾ ਕਾਰਨ ਬਣਿਆ। ਸਵਾ ਇੱਕ ਵਜੇ ਮੌਜੂਦ ਹਾਂ ਜੀ। ਲਾਸਟ ਤੇ ਅਸੀਂ ਕੋਈ ਸਾਡਾ ਦੋ ਟਰੈਕਟਰ ਸੀ ਪਿੰਡ ਦੇ, ਅਸੀਂ ਪੰਜਾਹ ਜਾਣੇ ਹਾਂ, ਪਰ ਸਾਡੇ ਕੋਲ ਨਹੀਂ ਪੁਲ ਦੇ ਥੱਲੇ ਨਾ ਟਰੈਕਟਰ ਵੜਦਾ ਸੀ, ਨਾ ਉੱਥੇ ਬੋਰੀਆਂ ਲੱਗਦੀਆਂ ਸੀ। ਫਿਰ ਸਾਰਿਆਂ ਜਾਣਿਆਂ ਨੂੰ ਉੱਥੋਂ ਸਾਡੀ ਵਾਪਿਸ ਨਾ ਜਾਣ ਦੇ ਬਾਵਜੂਦ ਅਸੀਂ ਸਾਰੇ ਜਾਣੇ ਫਿਰ ਭੱਜੇ। ਉਸ ਟਾਈਮ ਸਵਾ ਇੱਕ ਵਜੇ ਕਿੰਨੇ ਪ੍ਰਸ਼ਾਸਨ ਨੇ ਕੀ ਕਰਨਾ ਸੀ? ਸਵਾ ਇੱਕ ਵਜੇ ਕੋਈ ਉੱਥੇ ਕੋਈ ਨਹੀਂ ਸੀ। ਸਾਰੇ ਜਾਣੇ ਜਦੋਂ ਮੀਂਹ ਲੱਥਾ ਹੈ, ਸਾਰੇ ਜਾਣੇ ਆਪੋ ਆਪਣੇ ਮੰਗ ਤੇ ਇਹੋ ਹੀ ਹੈ ਜੀ, ਜੋ ਮੰਗ ਕੀ ਕਰਨੀ ਆ ਅਸੀਂ, ਜੋ ਸਾਡਾ ਨੁਕਸਾਨ ਹੋਣਾ ਉਹ ਤੇ ਕਿਸੇ ਕੋਈ ਭਰਪਾਈ ਤੇ ਹੋਣੀ ਨਹੀਂ। ਸਰਕਾਰਾਂ ਦੇ ਸਰਕਾਰਾਂ ਤੇ ਕੀ ਆਸ ਰੱਖ ਸਕਦੇ ਹਾਂ? ਜਿਹੜਾ ਨੁਕਸਾਨ ਹੋਣਾ ਉਹ ਤੇ ਹੋ ਗਿਆ।